V T V Punjabi ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਅਸ਼ੋਕ ਚਿੱਤ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ ਤੇ ਜੈ ਸ਼੍ਰੀ ਰਾਮ। ਤੇ ਅੱਜ ਸਾਡੇ ਸਟੂਡੀਓ ਪਹੁੰਚੇ ਜੀ ਇਹ ਰਾਮਲੀਲਾ ਦੇ ਕਮੇਟੀ ਦੇ ਮੈਂਬਰ ਤੇ ਉਹਨਾਂ ਦੇ ਪਾਤਰ ਵੀ ਪਹੁੰਚੇ ਨੇ। ਤੇ ਬਿਲਕੁਲ ਜਿਵੇਂ ਕਿ ਸਾਡੇ ਦਰਸ਼ਕਾਂ ਨੂੰ ਪਤਾ ਹੈ ਕਿ ਅਸੀਂ ਹਰ ਰੋਜ਼ ਆਪਣੇ ਪ੍ਰੋਗਰਾਮ 'ਚ ਦੱਸਦੇ ਹਾਂ ਕਿ ਆਉਣ ਵਾਲੇ ਸੈਟਰਡੇ ਚਾਰ ਅਕਤੂਬਰ ਨੂੰ ਇਹ ਭਾਰਤੀ ਕਲਚਰਲ ਸੁਸਾਇਟੀ ਅਲਬਰਟਾ ਦੇ ਹਿੰਦੂ ਮੰਦਿਰ ਦੇ ਵਿੱਚ, ਜੋ ਕਿ ਉਨਤਾਲੀ ਐਵਨਿਊ ਤੇ ਆ, ਉੱਥੇ ਰਾਮਲੀਲਾ ਮਨਾਈ ਜਾਵੇਗੀ ਤੇ ਦੂਸਰੇ ਦਿਨ ਦੁਸਹਿਰੇ ਦਾ ਉਤਸਵ ਮਨਾਇਆ ਜਾਵੇਗਾ। ਤੇ ਸਾਡੇ ਨਾਲ ਸਾਡੇ ਸਟੂਡੀਓ ਵਿੱਚ ਪਹੁੰਚੇ ਨੇ ਜੀ ਰਾਮਲੀਲਾ ਕਮੇਟੀ ਦੇ ਜੋ ਇੰਚਾਰਜ ਨੇ ਤੇ ਮੰਦਰ ਦੇ ਡਾਇਰੈਕਟਰ ਅਰਵਿੰਦ ਐਰੀ ਜੀ, ਤੇ ਨਾਲ ਸਾਡੇ ਪਹੁੰਚੇ ਨੇ ਵਿਸ਼ਾਲ ਜੀ ਤੇ ਧਰਮਿੰਦਰ ਸ਼ਰਮਾ ਜੀ, ਜੋ ਕਿ ਅ, ਇਸ ਮ- ਅ, ਉਹ ਵੀ ਉੱਥੇ ਡਾਇਰੈਕਟਰ ਨੇ, ਤੇ ਨਾਲ ਸਾਡੇ ਜੋ ਇਸ ਵਾਰ ਰਾਮ ਜੀ ਦੀ ਭੂਮਿਕਾ ਨਿਭਾ ਰਹੇ ਨੇ ਉਹ ਵੀ ਪਹੁੰਚੇ ਨੇ। ਤੇ ਬਿਲਕੁਲ ਜੀ, ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਚੈਨਲ ਦੇ ਸਾਡੇ ਸਟੂਡੀਓ ਦੇ ਵਿੱਚ।
Thank you Ashok ਜੀ।
ਤੇ ਸਭ ਤੋਂ ਪਹਿਲਾਂ ਅਸੀਂ ਅਰਵਿੰਦ ਜੀ ਨਾਲ ਗੱਲ ਕਰਦੇ ਹਾਂ। ਅਰਵਿੰਦ ਜੀ, ਤੁਸੀਂ ਪਹੁੰਚੇ ਆ, ਸਭ ਤੋਂ ਪਹਿਲਾਂ ਇੱਕ ਵਾਰ ਫਿਰ ਤੁਹਾਡਾ ਧੰਨਵਾਦ ਕਰਦੇ ਹਾਂ। ਤੇ ਬਿਲਕੁਲ ਸਾਡੇ ਦਰਸ਼ਕਾਂ ਨਾਲ ਇਹ ਜੋ ਰਾਮਲੀਲਾ ਦਾ ਜੋ ਵੀ ਅ, ਪ੍ਰੋਗਰਾਮ ਆ, ਇਹਦੇ ਬਾਰੇ ਜਾਣਕਾਰੀ ਜੋ ਤੁਸੀਂ ਦੇਣਾ ਚਾਹੁੰਦੇ ਆ, ਬਿਲਕੁਲ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ ਜੀ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਅਸ਼ੋਕ ਜੀ, ਤੁਹਾਨੂੰ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਟਾਈਮ ਦਿੱਤਾ ਆਪਣੇ ਚੈਨਲ ਦੇ ਥਰੂ ਤੁਹਾਡੇ ਦਰਸ਼ਕਾਂ ਨਾਲ ਗੱਲਬਾਤ ਕਰਨ ਦਾ। ਤੇ ਜਿੱਦਾਂ ਕਿ ਅਧਿਕਤਰ ਲੋਕ ਜਾਣਦੇ ਹੀ ਹੋਣੇ ਆ ਕਿ ਇਹ ਰਾਮਲੀਲਾ ਇੱਧਰ Edmonton 'ਚ ਵੀਹ ਸਾਲ ਪਹਿਲਾਂ ਸ਼ੁਰੂ ਹੋਈ ਸੀ। ਬਹੁਤ ਗਰਵ ਆ ਸਾਨੂੰ ਭਾਰਤੀ ਕਲਚਰ ਸੁਸਾਇਟੀ ਆਫ ਅਲਬਰਟਾ ਨੂੰ ਕਿ ਇੱਕਮਾਤਰ ਹਿੰਦੂ ਮੰਦਿਰ ਨਾਰਥ ਅਮਰੀਕਾ ਦਾ, ਜਿੱਥੇ ਕਿ ਇਹ ਰਾਮਲੀਲਾ ਤੇ ਦੁਸ਼ਹਿਰੇ ਦਾ ਅਸੀਂ ਇਹ ਮੰਚਨ ਇੰਨੇ ਸਾਲਾਂ ਤੋਂ ਲਗਾਤਾਰ ਕਰ ਪਾ ਰਹੇ ਹਾਂ।
ਬਿਲਕੁਲ, ਵੀਹ ਸਾਲ ਹੋ ਗਏ।
ਬਹੁਤ ਬਹੁਤ ਧੰਨਵਾਦੀ ਸਮਝਦੇ ਹਾਂ ਆਪਣੇ ਨੂੰ ਕਿ ਸਾਨੂੰ ਇਹ ਕਾਰਜ ਕਰਨ ਦਾ ਮੌਕਾ ਮਿਲਿਆ। ਜਿੱਦਾਂ ਵੀ ਛੋਟਾ ਜਿਹਾ ਇਵੈਂਟ ਸੀ ਫਰੈਂਡਸ ਐਂਡ ਫੈਮਿਲੀ ਦਾ, ਜਿਹਨੂੰ ਕਿ ਆਪਾਂ ਭਾਰਤੀ ਕਲਚਰ ਨੂੰ ਅਪਰੋਚ ਕੀਤਾ, ਤੇ ਇਹ ਤਦ ਤੋਂ ਭਾਰਤੀ ਕਲਚਰ ਸੁਸਾਇਟੀ ਆਫ ਅਲਬਰਟਾ ਪੂਰਾ ਸਪੋਰਟ ਕਰ ਰਹੀ ਹੈ ਤੇ ਇਵੈਂਟ ਵੱਧ ਰਿਹਾ ਹਰ ਸਾਲ। ਪ੍ਰਭੂ ਦੀ ਦਇਆ ਨਾਲ ਨਵੇਂ ਨਵੇਂ ਲੋਕ ਮੁੜ ਰਹੇ ਆ, ਨਵੇਂ ਨਵੇਂ ਟੈਲੈਂਟਡ ਲੋਕ ਸਾਡੇ ਨਾਲ ਜੁੜ ਰਹੇ ਆ, ਤਾਂ ਕਿ ਇਹ ਕਥਾ ਜਿਹੜੀ ਆਪਾਂ ਹੋਰ ਸੁੰਦਰ ਤਰੀਕੇ ਨਾਲ ਪ੍ਰੈਜ਼ੈਂਟ ਕਰ ਪਾਈਏ ਆਪਣੇ ਦਰਸ਼ਕਾਂ।
ਬਿਲਕੁਲ ਜੀ, ਬਿਲਕੁਲ। ਤੇ ਇਹ ਕਦੋਂ ਸ਼ੁਰੂ ਹੋਣੀ? ਵੈਸੇ ਤਾਂ ਮੈਂ ਦੱਸਤਾ, ਵੈਸੇ ਤੁਸੀਂ ਬਿਲਕੁਲ ਇਹਨੂੰ ਐਕਸਪਲੇਨ ਕਰ ਦਿਓ ਵੀ ਕਦੋਂ ਸ਼ੁਰੂ ਹੋਣੀ ਹੈ, ਕਿਸ ਟਾਈਮ ਆ ਆ ਜਾਣ, ਅਹ, ਜੇ ਕੋਈ ਜੋ ਡਿਵੋਟੀਜ਼ ਆਉਣਾ ਚਾਹੁੰਦੇ ਨੇ।
ਹਾਂਜੀ। ਦੇਖੋ ਜੀ, ਰਾਮਲੀਲਾ ਹੋਣੀ ਹੈ ਸੈਟਰਡੇ ਨੂੰ, ਅਕਤੂਬਰ ਫੋਰਥ ਨੂੰ, ਸ਼ਾਮ ਨੂੰ ਪੂਰੇ ਛੇ ਵਜੇ। ਛੇ ਵਜੇ ਤੋਂ ਵੀ ਅਸੀਂ ਦਸ ਮਿੰਟ ਪਹਿਲਾਂ ਇਹਦਾ ਸ਼੍ਰੀ ਗਣੇਸ਼ ਕਰਾਂਗੇ ਗਣੇਸ਼ ਵੰਦਨਾ ਨਾਲ, ਕਿਉਂਕਿ ਕਾਫੀ ਲੰਬੀ ਕਥਾ ਹੈ। ਜਿੱਦਾਂ ਤੁਸੀਂ ਜਾਣਦੇ ਇੰਡੀਆ 'ਚ ਤਾਂ ਦਸ ਦਿਨਾਂ ਦੀ ਹੁੰਦੀ ਹੈ। ਅਸੀਂ ਚਾਹਾਂਗੇ ਕਿ ਇਹਨੂੰ ਚਾਰ ਘੰਟਿਆਂ 'ਚ ਦਸ ਵਜੇ ਤੱਕ ਅਸੀਂ ਇਹਦੀ ਓਮ ਜੈ ਜਗਦੀਸ਼ ਹਰੇ ਨਾਲ ਇਹਦਾ ਸਮਾਪਨ ਸੈਟਰਡੇ ਦਾ ਕਰੀਏ। ਉਹਦੇ ਬਾਅਦ ਸੰਡੇ ਸਵੇਰੇ ਗਿਆਰਾਂ ਵਜੇ ਤੋਂ ਇਹ ਦੁਬਾਰਾ ਸ਼ੁਰੂ ਹੋਊਗਾ। ਥੋੜ੍ਹੀ ਜਿਹੀ ਕਥਾ ਹੋਊਗੀ, ਜਿਹੜੀ ਰਿਮੇਨਿੰਗ ਕਥਾ ਹੋਊਗੀ। ਉਹਦੇ ਬਾਅਦ ਅਸੀਂ ਬਾਹਰ ਜਾ ਕੇ ਪਾਰਕਿੰਗ ਲੋਟ 'ਚ ਬਹੁਤ ਬੜਾ ਇੱਕ ਵਾਰ ਇੱਕ ਅਸੀਂ ਸਰਪ੍ਰਾਈਜ਼ ਰੱਖਿਆ ਆਪਣੇ ਦਰਸ਼ਕਾਂ ਲਈ ਕਿ ਉੱਥੇ ਪਹੁੰਚਣ। ਬਹੁਤ ਹੀ ਜੋਸ਼ ਉਲਾਸ ਦੇ ਨਾਲ ਅਸੀਂ ਇਹ ਦੁਸ਼ਹਿਰਾ ਉਤਸਵ ਆਪਣੇ ਪਾਰਕਿੰਗ ਲੋਟ 'ਚ ਮਨਾਵਾਂਗੇ।
ਬਿਲਕੁਲ
ਤੇ ਦੋਨੋਂ ਹੀ ਦਿਨ ਪੂਰੀ ਪ੍ਰਸ਼ਾਦ ਦੀ ਸੇਵਾ ਮੰਦਿਰ 'ਚ ਅਟੂਟ ਰਹੇਗੀ। ਸ਼ਾਮ ਪੰਜ ਵਜੇ ਸੈਟਰਡੇ ਨੂੰ ਸ਼ੁਰੂ ਹੋ ਜਾਊਗੀ ਤੇ ਗਿਆਰਾਂ ਵਜੇ ਸਵੇਰੇ ਦੁਸ਼ਹਿਰੇ ਵਾਲੇ ਦਿਨ।
ਬਿਲਕੁਲ, ਮਤਲਬ ਭਜਨ ਔਰ ਭੋਜਨ ਪੂਰਾ ਇੰਤਜ਼ਾਮ ਜਿਹੜਾ ਉੱਥੇ ਹੋਏਗਾ।
ਬਿਲਕੁਲ ਜੀ, ਹਾਂ ਨਹੀਂ, ਬਿਲਕੁਲ, ਜਿੰਨੇ ਵੀ ਦਰਸ਼ਕ ਆਏ ਆ ਔਰ ਧੰਨਵਾਦ ਹੀ ਕਰਦੇ ਆ ਆਪਾਂ ਉਹਨਾਂ ਸਾਰੇ ਸਪਾਂਸਰਸ ਦਾ, ਜਿਹੜੇ ਕਿ ਫੂਡ ਦੀ ਟੇਕ ਕੇਅਰ ਕਰ ਰਹੇ ਆ, ਬਾਕੀ ਜਿੰਨੇ ਵੀ ਖਰਚੇ ਹੋ ਰਹੇ ਆ ਉਹਨਾਂ ਨੂੰ ਸਾਨੂੰ ਹੈਲਪ ਕਰ ਰਹੇ ਆ, ਤੇ ਸਾਡੀ ਤਮਾਮ ਟੀਮ ਜਿੰਨੇ ਵੀ ਤਕਰੀਬਨ ਅਰਾਊਂਡ ਸੱਠ ਪਾਰਟੀਸਪੈਂਟਸ ਆ, ਜਿਹੜੇ ਕਿ ਡੇਢ ਦੋ ਮਹੀਨੇ ਤੋਂ ਲਗਾਤਾਰ ਹਰ ਵੀਕਐਂਡ ਤੇ ਮੰਦਿਰ ਮਿਲਦੇ ਆ, ਇਸ ਕਥਾ ਨੂੰ ਪ੍ਰੈਕਟਿਸ ਕਰਦੇ ਆ, ਤਾਂ ਕਿ ਕਿ ਇੱਕ ਵਧੀਆ ਸ਼ੋਅ, ਜਿਹੜੇ ਦਰਸ਼ਕ ਆਪਣਾ ਸਮੇਂ ਸਾਨੂੰ ਦਊਗੇ, ਉੱਥੇ ਪਹੁੰਚੂਗੇ, ਅਸੀਂ ਉਹਨਾਂ ਨੂੰ ਪੂਰਾ ਮਾਨ ਸਨਮਾਨ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਪ੍ਰੈਜੈਂਟੇਸ਼ਨ ਸਾਡੀ ਹੋਵੇ ਉਹ 'ਚ ਕੋਈ ਕਮੀ ਨਾ ਰਹਿ ਜਾਵੇ।
ਬਿਲਕੁਲ ਬਿਲਕੁਲ। ਤੇ ਹੁਣ ਜੇ ਤੁਸੀਂ ਤੁਸੀਂ ਸਾਡੇ ਨਾਲ ਵਿਸ਼ਾਲ ਜੀ ਵੀ ਆਏ ਨੇ, ਤੇ ਜਿਨ੍ਹਾਂ ਨੇ ਕਿ ਇਹ ਜਦੋਂ ਵੀਹ ਸਾਲ ਪਹਿਲਾਂ ਸ਼ੁਰੂ ਹੋਈ ਸੀ, ਪਹਿਲਾਂ ਰਾਮ ਜੀ ਦੀ ਭੂਮਿਕਾ ਇਹਨਾਂ ਦੁਆਰਾ ਨਿਭਾਈ ਗਈ ਸੀ।
ਬਿਲਕੁਲ ਜੀ, ਬਿਲਕੁਲ, ਬਹੁਤ ਸੁੰਦਰ ਭੂਮਿਕਾ ਇਹਨਾਂ ਨੇ ਨਿਭਾਈ ਸੀ ਵੀਹ ਸਾਲ ਪਹਿਲਾਂ, ਤੇ ਉਹ ਤਦ ਤੋਂ ਜੁੜੇ ਹੋ ਨਾਲ ਦੀ ਨਾਲ। ਜਿਹੜੇ ਵੀ ਨਵੇਂ ਸਾਰੇ ਕਲਾਕਾਰ ਆ ਰਹੇ ਆ, ਸਾਰਿਆਂ ਨੂੰ ਇਹ ਟ੍ਰੇਨ ਕਰਦੇ ਆ, ਉਹਨਾਂ ਨੂੰ ਪੂਰੀ ਹੈਲਪ ਕਰਦੇ ਆ, ਤਾਂ ਕਿ ਜਿਹੜਾ ਵੀ ਰੋਲ ਹੋਵੇ ਤਾਂ ਇਹ ਪੂਰੀ ਹੈਲਪ ਕਰਦੇ ਆ, ਆਪਣੀ ਪ੍ਰੈਕਟਿਸ ਲੈਂਦੇ ਆ ਤਿੰਨ ਮਹੀਨੇ, ਸਾਰਿਆਂ ਨੂੰ ਪ੍ਰੌਂਪਟਿੰਗ ਕਰਦੇ ਆ, ਤੇ ਜਿੱਥੇ ਵੀ ਜਿਹਨੂੰ ਜਿਹੜੀ ਵੀ ਤਰੀਕੇ ਦੀ ਲੋੜ ਆ, ਵਿਸ਼ਾਲ ਜੀ ਉਹਨੂੰ ਹੈਲਪ ਕਰਦੇ ਆ, ਤਾਂ ਕਿ ਪ੍ਰੈਜੈਂਟੇਸ਼ਨ ਸਾਡੀ ਹੋਰ ਨਿਖਰ ਕੇ ਸਾਹਮਣੇ ਆਵੇ।
ਬਿਲਕੁਲ ਜੀ। ਵਿਸ਼ਾਲ ਜੀ, ਤੁਸੀਂ ਕੋਈ ਸ਼ੇਅਰ ਕਰਨਾ ਆਪਣਾ ਐਕਸਪੀਰੀਅੰਸ ਜੋ ਪੁਰਾਣਾ ਸੀਗਾ, ਜਾਂ ਹੁਣ ਅੱਜ ਤਾਂ ਥੋੜ੍ਹਾ ਜਿਹਾ ਮੇਰਾ ਖਿਆਲ ਵੀਹ ਸਾਲ ਪਹਿਲਾਂ ਟੈਕਨੋਲੋਜੀ ਵੀ ਇੰਨੀ ਨਹੀਂ ਹੋਣੀ, ਹੁਣ ਥੋੜ੍ਹੀ ਐਡਵਾਂਸ ਹੋ ਗਿਆ ਹੁਣ ਆਪਣੀ ਜਿਹੜੀ ਕੋਸਟਿਊਮ ਆ ਜਾਂ ਡਿਜ਼ਾਈਨ ਕਰਨੇ ਜਾਂ ਉਹਦੇ ਬਾਅਦ ਪਿੱਛੇ ਜੋ ਪਰਦੇ ਲਾਣੇ, ਉਹ ਵੀ ਐਡਵਾਂਸ ਹੋ ਗਏ ਹੋਣੇ।
ਜੀ। ਇਹ ਤੁਹਾਡਾ ਕੁਐਸਚਨ ਬਹੁਤ ਜਾਇਜ਼ ਹੈਗਾ ਜੀ, ਬਿਲਕੁਲ ਸਹੀ ਹੈ। ਤੇ ਅਸਲ ਵਿੱਚ ਜਦੋਂ ਅਸੀਂ ਸਟਾਰਟ ਕੀਤਾ ਸੀਗਾ, ਉਦੋਂ ਇਹ ਭਾਰਤੀ ਕਲਚਰ ਸੁਸਾਇਟੀ ਦੀ ਬਿਲਡਿੰਗ ਹਲੇ ਬਣੀ ਹੀ ਸੀਗੀ, ਹਲੇ like it was partially build, ਠੀਕ ਹੈ ਜੀ। ਤੇ ਉੱਥੇ ਕੋਈ ਇੰਤਜ਼ਾਮ ਵੀ ਨਹੀਂ ਸੀਗਾ, ਸਾਡੇ ਕੋਲ ਵੀ ਕੋਈ ਕਾਸਟਿਊਮ ਵੀ ਨਹੀਂ ਸੀਗੀ, ਤੇ ਸਾਡੇ ਕੋਲ ਜਿੰਨੇ ਵੀ ਕਰੈਕਟਰ ਸੀਗੇ, ਅਸੀਂ I think ladies ਦੀਆਂ ਸਾੜੀਆਂ ਐਂਡ ਉਹਨਾਂ ਦੀ ਕਲੋਥਿੰਗਸ ਤੋਂ ਲੈ ਕੇ ਆਪਣਾ ਕਾਸਟਿਊਮ ਦਾ ਆਪੇ ਖੁਦ ਪ੍ਰਿਪੇਅਰ ਕੀਤੇ ਸੀਗੇ, ਤੇ ਅਸੀਂ ਆਪ ਹੀ ਸਾਰਾ ਮਿਊਜ਼ਿਕ ਦਾ ਸਿਸਟਮ ਰਾਤ ਨੂੰ ਮਿਡਨਾਈਟ ਤੱਕ ਅਸੀਂ ਆਪ ਜਾ ਕੇ ਸਾਰਾ ਕੁਝ ਚੱਕ ਕੇ ਲਿਆ ਕੇ।
ਅੱਛਾ ਜੀ।
It was a very good event. It was actually ਕਿਉਂਕਿ ਫੈਮਿਲੀ ਨਾਲ ਰਿਲੇਟਡ ਸੀਗਾ, ਸਾਰੇ ਫੈਮਿਲੀ ਦੇ ਮੈਂਬਰ ਸੀਗੇ, ਨਾਲ ਫਰੈਂਡ ਸਰਕਲ ਸੀਗਾ ਸਾਡਾ, there was a group, ਤੇ ਐਵਰੀਬਾਡੀ ਵਾਸ ਐਕਸਾਈਟਡ ਵੀ ਆਪਣਾ ਰਾਮਲੀਲਾ ਸ਼ੁਰੂ ਕਰ ਰਹੇ ਹਾਂ ਮੰਦਰ ਦੇ ਵਿੱਚ। ਤੇ ਰਾਮਲੀਲਾ ਵੀ ਮੰਦਰ ਦੀ ਵੀ ਇੱਕ ਬੜੀ ਬਿਲਡਿੰਗ ਦੇ ਵਿੱਚ ਫਸਟ ਫੰਕਸ਼ਨ ਸੀਗਾ ਉਹ ਕਾਈਂਡ ਆਫ, ਤੇ it was a big success at that time, so that is still ਹੁਣ ਵੀ ਕੰਟੀਨਿਊ ਚੱਲ ਰਿਹਾ ਹੈਗਾ। ਤੇ ਇਹ ਸਾਰਾ I think Arvind ਜੀ ਦਾ ਦਾ ਪਹਿਲਾਂ ਦਾ ਹੀ ਬਹੁਤ ਵਧੀਆ ਐਕਸਪੀਰੀਅੰਸ ਹੈਗਾ, ਤੇ ਇਹਨਾਂ ਨੇ ਆ ਕੇ ਇਹਨੂੰ ਹੋਰ ਇੱਥੇ ਆ ਕੇ ਹੋਰ ਇਹਨੂੰ ਜ਼ਿਆਦਾ ਕੀ ਕਹਿੰਦੇ ਹੁੰਦੇ ਆ, ਜਿਊਲਰੀ ਜਿਊਲਰੀ ਲਾ ਕੇ ਨਾ ਐਕਸਪਲੋਰ ਬਹੁਤ ਵਧੀਆ ਸੋਹਣਾ ਬਣਾਤਾ ਹੈਗਾ।
ਸੋਹਣਾ। ਬਿਲਕੁਲ ਜੀ, ਬਿਲਕੁਲ। ਤੇ ਅਰਵਿੰਦ ਜੀ, ਜੇ ਸਾਡੇ ਇਸ ਵਾਰ ਜੋ ਰਾਮ ਜੀ ਦੀ ਭੂਮਿਕਾ ਨਿਭਾ ਰਹੇ ਨੇ, ਇਹਨਾਂ ਨਾਲ ਸਾਡੇ ਦਰਸ਼ਕਾਂ ਨਾਲ ਮਿਲਾਓ ਜੀ।
ਹਾਂਜੀ, ਇੱਕ ਉਹ ਜਿਹੜਾ ਸਭ ਤੋਂ ਬੜੀ ਅਚੀਵਮੈਂਟ ਅਸੀਂ ਮੰਨਦੇ ਹਾਂ, ਠੀਕ ਆ, ਰਾਮਲੀਲਾ ਕਈ ਜਗ੍ਹਾ ਹੁੰਦੀ ਆ, ਕਈ ਨਾਟਕ ਹੁੰਦੇ ਆ, ਜਿਹੜਾ ਸਭ ਤੋਂ ਬੜਾ ਸਕਸੈਸ ਅਸੀਂ ਮੰਨਦੇ ਹਾਂ ਕਿ ਨਵੀਂ ਜਨਰੇਸ਼ਨ ਜਿਹੜੀ ਹੈ ਇੱਧਰ ਦੀ, ਉਹ ਸਾਡੇ ਨਾਲ ਜੁੜ ਪਾਈ।
ਲਾਈਕ ਇਹ ਜਿਹੜੇ ਬੱਚੇ ਰਾਮ ਲਕਸ਼ਮਣ ਇਸ ਵਾਰ ਬਣ ਰਹੇ ਆ, ਇਹਨਾਂ ਨੇ ਜਦ ਜੁਆਇਨ ਕੀਤਾ, ਇਹਨਾਂ ਨੇ ਬਾਲ ਰਾਮ ਤੋਂ ਜਿਹੜਾ ਬੱਚਾ ਆਪਾਂ ਦਸ਼ਰਥ ਜੀ ਦੇ ਕੋਲ ਲੈ ਕੇ ਆਉਂਦੇ ਆ, ਉਧਰੋਂ ਸ਼ੁਰੂ ਕੀਤਾ।
ਹੂੰ ਹੂੰ ਹਾਂਜੀ ਹਾਂਜੀ
ਉਹਦੇ ਬਾਅਦ ਫਿਰ ਜਦ ਤਾੜਕਾ ਬਦਲੀ, ਅਸੀਂ ਛੋਟੇ ਬੱਚੇ ਲੈ ਕੇ ਆਉਂਦੇ ਆ, ਉਹ 'ਚ ਵੀ ਐਵੇਂ ਰਾਮ ਲਕਸ਼ਮਣ ਆਏ। ਤੇ ਹੁਣ ਦੇਖੋ ਕਿੰਨੀ ਕਿਰਪਾ ਹੋਈ ਕਿ ਹੁਣ ਪਿਛਲੇ ਤਿੰਨ ਸਾਲਾਂ ਤੋਂ ਜਿਹੜੇ ਮੇਨ ਰਾਮਲੀਲਾ 'ਚ ਰਾਮ ਲਕਸ਼ਮਣ ਇੱਧਰ ਦੇ ਬੋਰਨ ਬੱਚੇ ਬਣੇ ਆ, ਤੇ ਇੱਕ ਬਹੁਤ ਬੜੀ ਅਚੀਵਮੈਂਟ ਮੰਨਦੇ ਆ, ਕਿਉਂਕਿ ਇਹਨਾਂ ਦੋ ਦੇ ਨਾਲ ਬਾਕੀ ਹੋਰ ਵੀ ਤਕਰੀਬਨ ਦਸ ਬੱਚੇ ਹੈਗੇ ਆ ਜਿਹੜੇ ਇੱਧਰ ਦੇ ਬੋਰਨ ਆ।
ਹੂੰ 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 ਹੂੰ
ਕੋਈ ਰਾਜਾ ਦਾ ਰੋਲ ਕਰ ਰਿਹਾ, ਕੋਈ ਸਾਧੂ ਦਾ ਰੋਲ ਕਰ ਰਿਹਾ, ਸ਼ਬਰੀ ਦਾ ਰੋਲ ਕੀਤਾ, ਤੇ ਇੱਦਾਂ ਦੇ ਕਾਫੀ ਬੱਚੇ ਅਟੈਚ ਹੋਏ ਆ। ਤੇ ਹੁਣ ਇਹ ਇਸ ਸਮੇਂ ਯੂਨੀਵਰਸਿਟੀ ਆਫ ਅਲਬਰਟਾ 'ਚ I think first year 'ਚ ਹੈਗੇ ਇਸ, ਬਟ ਸਟਿਲ ਇਸ ਸਾਲ ਵੀ ਜਿਹੜਾ ਫਸਟ ਈਅਰ ਆ ਯੂਨੀਵਰਸਿਟੀ ਦਾ ਕਾਫੀ ਟਫ ਹੁੰਦਾ ਹੈ।
ਹੂੰ ਹੂੰ
ਇਹਨਾਂ ਨੇ ਪਹਿਲਾਂ ਚਾਹਿਆ ਸੀ ਕਿ ਇਸ ਬਾਰੇ ਸ਼ਾਇਦ ਨਾ ਕਰਨ, ਬ੍ਰੇਕ ਲੈ ਲੈਣ, ਬਟ ਫਿਰ ਇਹ ਮੰਨੇ। ਇਹਨਾਂ ਦੇ ਪੇਰੈਂਟਸ ਨੂੰ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੂੰ, ਬੱਚਿਆਂ ਨੂੰ ਦੋਨਾਂ ਨੂੰ, ਰਾਮ ਲਕਸ਼ਮਣ ਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਇੱਕ ਵਾਰ ਹੋਰ ਕਰੋ, ਜਦ ਤੱਕ ਕਿ ਜਿਹੜਾ ਇਹ ਟ੍ਰੈਂਡ ਸ਼ੁਰੂ ਹੋਇਆ ਛੋਟੇ ਬੱਚੇ ਇੱਧਰ ਦੇ ਬੋਰਨ ਬੱਚਿਆਂ ਦੇ ਰਾਮ ਲਕਸ਼ਮਣ ਦੇ ਰੂਪ 'ਚ ਆਉਣ ਦਾ, ਉਹ ਚਾਲੂ ਰਵੇ। ਤਾਂ ਤੁਸੀਂ
ਬਿਲਕੁਲ ਜੀ। ਤੇ ਤੁਸੀਂ ਕੁਝ ਸ਼ੇਅਰ ਕਰਨਾ ਚਾਹੁੰਦੇ ਹੋ? ਬਿਲਕੁਲ ਤੁਸੀਂ ਬਿਲਕੁਲ ਮੈਂ ਜਦੋਂ ਤੁਹਾਨੂੰ ਦੇਖਿਆ ਸੀ ਤੇ ਮੈਨੂੰ ਬਿਲਕੁਲ ਰਾਮ ਜੀ ਦੀ ਝਲਕ ਮਿਲੀ ਹੈ, ਤੇ ਤੁਸੀਂ ਆਪਣਾ ਐਕਸਪੀਰੀਅੰਸ ਸਾਡੇ ਚੈਨਲ ਦੇ ਮਾਧਿਅਮ ਨਾਲ ਸ਼ੇਅਰ ਕਰਨਾ ਚਾਹੁੰਦੇ?
ਹਾਂਜੀ, thank you. ਤੋ ਮੇਰਾ ਐਕਸਪੀਰੀਅੰਸ ਬਸ ਇਹੀ ਹੈ ਕਿ ਜਿੱਦਾਂ ਛੋਟੇ ਤੋਂ ਛੋਟੇ ਰੋਲ ਤੋਂ ਸ਼ੁਰੂ ਕੀਤਾ ਸੀਗਾ, ਰਾਈਟ? ਸਭ ਸਾਰੇ ਹਨੂਮਾਨ ਸੈਨਾ ਤੋਂ ਸਾਰੇ ਬੱਚੇ ਜਿੱਦਾਂ ਸ਼ੁਰੂ ਕਰਦੇ, ਉਹਦੇ 'ਚ ਥੋੜ੍ਹਾ ਜਿਹਾ ਜਿੱਦਾਂ ਇੰਟਰਸਟ ਥੋੜ੍ਹਾ ਜਿਹਾ ਜ਼ਿਆਦਾ ਸਪਾਰਕ ਹੋਇਆ, ਰਾਈਟ? ਜਿੱਦਾਂ ਨਲ ਦਾ ਨੀਲ ਨਲ ਨੀਲ ਦਾ ਜਿਹੜਾ ਰੋਲ ਸੀਗਾ ਪਹਿਲਾਂ, ਉਹਨਾਂ ਨੂੰ ਛੋਟੀ ਜਿਹੀ ਇੱਕ ਲਾਈਨ ਹੁੰਦੀ ਆ, ਉਹ ਕਹਿੰਦੇ ਕਿ "ਜੋ ਆਗਿਆ ਮਹਾਰਾਜ"। ਉਹ ਮੇਰੀ ਪਹਿਲੀ ਲਾਈਨ ਸੀਗੀ, ਜਦੋਂ ਰਾਮਚੰਦਰ ਜੀ ਅੱਗੇ ਇੱਦਾਂ ਝੁੱਕ ਕੇ ਇੱਦਾਂ ਬੈਠਦੇ ਤੇ ਉਹ ਕਹਿੰਦੇ ਕਿ ਤੁਸੀਂ ਜਾ ਕੇ ਸੇਤੂ ਬਣਾਓ, ਤਾਂ ਆਪਾਂ ਕਹਿੰਦੇ ਕਿ "ਜੋ ਆਗਿਆ ਮਹਾਰਾਜ"। ਫਿਰ ਬਸ ਇੱਦਾਂ ਹੀ ਥੋੜ੍ਹਾ ਜਿਹਾ ਇੰਟਰਸਟ ਵਗੈਰਾ ਜਦੋਂ ਬਣਦਾ ਰਹਿੰਦਾ, then you know you kind of keep putting more effort in and you keep uh, wanting to do more, and I'm very appreciative ਕਿ I'm able to be part of such an amazing team, because yeah, that's such a, like it's a very amazing and rewarding opportunity, and ਮੈਨੂੰ ਲੱਗਦਾ ਕਿ ਜੇ ਤੁਹਾਨੂੰ ਕੋਈ ਚਾਂਸ ਮਿਲਦਾ ਕਿ ਚਾਹੇ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਰੋਲ ਕਰਕੇ ਆਪਣੇ ਆਪ ਨੂੰ ਇਨਵੋਲਵ ਕਰ ਸਕੋ, then it's definitely something you should uh, take upon yourself.
ਬਿਲਕੁਲ ਜੀ। ਓਮ ਜੀ, ਤੁਸੀਂ ਜਿਵੇਂ ਕਿ ਇਸ ਰਾਮਲੀਲਾ ਦੇ ਵਿੱਚ ਸ਼੍ਰੀ ਰਾਮ ਜੀ ਦਾ ਭੂਮਿਕਾ ਨਿਭਾ ਰਹੇ ਹੋ, ਤੇ ਇਹਦੇ ਵਿੱਚ ਪੂਰੀ ਰਾਮਲੀਲਾ ਦੇ ਵਿੱਚ ਕਿਹੜਾ ਕੋਈ ਸੀਨ, ਕੋਈ ਐਸਾ ਕੋਈ ਹਿੱਸਾ ਜਿਹੜਾ ਤੁਹਾਨੂੰ ਬਿਲਕੁਲ ਤੁਹਾਡੇ ਦਿਲ ਨੂੰ ਛੂੰਹਦਾ ਹੋਵੇ ਜਾਂ ਤੁਹਾਨੂੰ ਵਧੀਆ ਲੱਗਦਾ ਹੋਵੇ?
ਵੈਸੇ ਤਾਂ ਸਾਰੇ ਸੀਨ ਮੈਨੂੰ ਕਾਫੀ ਮਜ਼ੇਦਾਰ ਲੱਗਦੇ ਆ, ਪਰ ਸਭ ਤੋਂ ਬੈਸਟ ਜਿਹੜਾ ਹੋਏਗਾ, ਜਿਹੜਾ ਇੱਕ ਜੇ ਮੈਨੂੰ ਪਿਕ ਕਰਨਾ ਪਊ, ਉਹ ਹੋਊਗਾ ਪ੍ਰੋਬਬਲੀ ਸੀਤਾ ਸਵੈਂਬਰ, ਕਿਉਂਕਿ ਹਾਂਜੀ
ਸੀਤਾ ਸਵੈਂਬਰ, ਬਿਲਕੁਲ ਜੀ। ਉਹ ਉੱਥੋਂ ਤਾਂ ਉਸ ਤੋਂ ਬਾਅਦ ਜਿਹੜੀ ਰਮਾਇਣ ਦਾ ਜਿਹੜਾ ਬਿਲਕੁਲ ਨਵਾਂ ਇੱਕ ਰੂਪ ਆਉਂਦਾ, ਉਹਦੇ ਵਿੱਚ ਕੋਈ ਖਾਸ ਡਾਇਲੋਗ ਅਗਰ ਤੁਸੀਂ ਸਾਡੇ ਦਰਸ਼ਕਾਂ ਤੱਕ ਸੁਣਾਉਣਾ ਚਾਹੁੰਦੇ ਹੋਵੋਗੇ?
ਹਾਂਜੀ, ਤਾਂ ਸਵੈਂਬਰ ਦੇ ਵਿੱਚ ਸਭ ਤੋਂ ਜਿਹੜਾ ਮੈਨੂੰ ਬੈਸਟ ਡਾਇਲੋਗ ਉਹੀ ਲੱਗਦਾ ਹੈ ਕਿ ਜਿਹੜਾ kind of kind of main ਪਹਿਲਾ ਡਾਇਲੋਗ ਇਹੀ ਹੈ ਸ਼੍ਰੀ ਰਾਮ ਦਾ, ਜਦੋਂ ਉਹ ਗੁਰੂ ਦੀ ਆਗਿਆ ਸੁਣ ਕੇ ਉਹ ਕਹਿੰਦੇ ਕਿ ਚਲੋ ਹੁਣ ਮੈਂ ਫਿਰ ਧਨੁਸ਼ ਜਾ ਕੇ ਚੱਕਦਾ, ਤੇ ਰੈਦਰ ਦੈਨ ਜਿੱਦਾਂ ਬਾਕੀ ਰਾਜੇ ਥੋੜ੍ਹਾ ਜਿਹਾ ਅਹੰਕਾਰ ਦੇ ਵਿੱਚ ਆ ਕੇ ਉਹ ਕਹਿੰਦੇ ਕਿ ਮੈਂ ਚੁੱਕ ਦਊਗਾ, ਕਿਆ ਛੋਟਾ ਜਿਹਾ ਧਨੁਸ਼ ਆ।
ਹੂੰ ਹੂੰ
ਉਹਨਾਂ ਨੇ ਪੂਰੀ ਜਿੱਦਾਂ ਆਪਣੇ ਗੁਰੂ ਨੂੰ ਰਿਸਪੈਕਟ ਦੇ ਕੇ, ਧਨੁਸ਼ ਨੂੰ ਰਿਸਪੈਕਟ ਦੇ ਕੇ, ਥੋੜ੍ਹੀ ਜਿਹੀ ਪ੍ਰਭੂ ਨੂੰ ਥੋੜ੍ਹਾ ਜਿਹਾ ਮੱਥਾ ਟੇਕ ਕੇ ਫਿਰ ਉਹਨਾਂ ਨੇ ਚੱਕਣਾ ਸ਼ੁਰੂ ਕੀਤਾ, ਤਾਂ ਉਹਨਾਂ ਦਾ ਜਿੱਦਾਂ ਕੰਮ ਠੀਕ ਹੋਇਆ, ਰਾਈਟ? ਤਾਂ ਉਹੀ ਡਾਇਲੋਗ ਮੈਂ ਥੋੜ੍ਹਾ ਸੁਣਾਦਾ, ਤੁਹਾਡੇ ਗਾਣੇ ਦੇ ਤਰੀਕੇ ਟਿਊਨ ਜਿਹਦੇ ਵਿੱਚ ਆ।
ਹੂੰ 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 ਬਿਲਕੁਲ।
ਤੋ ਇੱਦਾਂ ਆ ਕਿ आज्ञा पाकर आपकी जाता हूँ महाराज, आशीर्वाद से आपके पूर्ण हो सारे काज। लाज आज रखना मेरी, शरणागत प्रतिपाद, तेरा ही बल है मुझ में, हे प्रभु दीन दयाल।
ਬਹੁਤ ਵਧੀਆ ਜੀ, ਬਹੁਤ ਵਧੀਆ। ਇੱਕ ਤਾਂ ਇੱਕ ਤਾਂ ਡਾਇਲੋਗ ਤਾਂ ਤੁਹਾਡਾ ਸੀਗਾ ਹੀ ਵਧੀਆ, ਜਿਹੜਾ ਤੁਹਾਡੀ ਮਤਲਬ ਮੈਂ ਇਹ ਹੈਰਾਨ ਹੋ ਰਿਹਾ ਵਾਂ ਜਦੋਂ ਤੁਸੀਂ ਇੱਥੇ ਦੇ ਜੰਮੇ ਆ ਤੇ ਬਿਲਕੁਲ ਕਿੰਨੀ ਵਧੀਆ ਤੁਸੀਂ ਹਿੰਦੀ ਬੋਲ ਰਹੇ ਆ। ਬਿਲਕੁਲ ਜੀ, ਧੰਨਵਾਦ ਸਾਡਾ ਤੁਹਾਡਾ ਜੀ। ਬਿਲਕੁਲ ਆਪਾਂ ਉਦਣ ਤੁਹਾਨੂੰ ਕੋਸਟਿਊਮ 'ਚ ਵੀ ਦੇਖਾਂਗੇ ਤੇ ਆਪਾਂ ਆਪਣੇ ਟੀਵੀ ਤੇ ਵੀ ਬਿਲਕੁਲ ਕੋਸ਼ਿਸ਼ ਕਰਾਂਗੇ ਉਹ ਤੋਂ ਲਾਈਵ ਚਲਾਉਣ ਦੀ, ਤਾਂ ਜੋ ਤੁਸੀਂ ਬਾਅਦ 'ਚ ਰਿਕਾਰਡਡ ਵੀ ਦੇਖ ਸਕਦੇ ਅਗਰ ਕੋਈ ਮਿਸ ਕਰਦਾ। ਬਿਲਕੁਲ ਧੰਨਵਾਦ ਜੀ। ਬਿਲਕੁਲ ਜੀ, ਹੁਣ ਸਾਡੇ ਨਾਲ ਜੁੜੇ ਨੇ ਸੁਰਿੰਦਰ ਜੀ, ਜੋ ਕਿ ਇਸ ਰਾਮਲੀਲਾ ਦੇ ਵਿੱਚ ਜਦੋਂ ਇਹ ਰਾਮਲੀਲਾ ਸ਼ੁਰੂ ਹੋਈ ਸੀ ਨਾ, ਉਦੋਂ ਤੋਂ ਹੀ ਰਾਵਣ ਦਾ ਰੋਲ ਕਰਦੇ ਰਹੇ ਨੇ ਜੀ।
ਹਾਂਜੀ
ਤੇ ਉੱਨੀ ਸਾਲ ਤੁਸੀਂ ਕਹਿੰਦੇ ਲਗਾਤਾਰ ਕੀਤਾ, ਉਸ ਤੋਂ ਬਾਅਦ ਦੋ ਸਾਲ ਬ੍ਰੇਕ ਲੈ ਕੇ ਫਿਰ ਦੁਬਾਰਾ ਜੋ ਭਗਤਾਂ ਦੀ ਡਿਮਾਂਡ ਸੀਗੀ, ਉਹ ਕਹਿੰਦੇ ਵੀ ਰਾਵਣ ਨਹੀਂ ਦੇਖਿਆ ਇੱਦਾਂ ਦਾ, ਤੇ ਉਹ ਦੁਬਾਰਾ ਫਿਰ ਤੁਸੀਂ ਇਸ ਵਾਰ ਸਟਾਰਟ ਕਰ ਰਹੇ ਆ।
ਹਾਂਜੀ ਹਾਂਜੀ ਹਾਂ ਹਾਂਜੀ।
ਤੇ ਬਿਲਕੁਲ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ ਸਟੂਡੀਓ ਤੇ, ਸਾਡੇ ਚੈਨਲ ਤੇ। ਤੇ ਬਿਲਕੁਲ ਜੀ, ਜਿਵੇਂ ਕਿ ਰਾਮ ਜੀ ਹੁਣੇ ਸਾਨੂੰ ਓਮ ਜਿਹੜੇ ਰਾਮ ਜੀ ਦੀ ਭੂਮਿਕਾ ਨਿਭਾ ਰਹੇ ਨੇ, ਉਹ ਡਾਇਲੋਗ ਸੁਣਾ ਕੇ ਗਏ ਨੇ, ਤੇ ਆਪਾਂ ਤੁਹਾਡੇ ਤੋਂ ਵੀ ਸੁਣਨਾ ਚਾਹਾਂਗੇ।
Thank you so much. ਹਾਂਜੀ।
ਪਹਿਲਾਂ ਸਭ ਤੋਂ ਪਹਿਲਾਂ ਤੁਹਾਡਾ ਉਹਦੇ ਵਿੱਚ ਕੋਈ, ਕਿਉਂਕਿ ਰਾਮ ਰਾਮਲੀਲਾ ਬਹੁਤ ਬੜੀ ਆ, ਤੇ ਉਹਦੇ ਵਿੱਚ ਕਿਹੜਾ ਹਿੱਸਾ ਜਿਹੜਾ ਤੁਹਾਨੂੰ ਜ਼ਿਆਦਾ ਤੁਹਾਡੇ ਦਿਲ ਨੂੰ ਛੂੰਹਦਾ ਹੈ?
ਦੇਖੋ, ਸੀਤਾ ਹਰਨ ਜਿਹੜਾ ਉਹ ਉੱਥੋਂ ਸਟਾਰਟ ਹੁੰਦੀ ਹੈ, ਐਕਚੁਅਲੀ ਸਟਾਰਟ ਤਾਂ ਹੁੰਦੀ ਜਿੱਥੇ ਸਰੂਪਨਖਾ ਦਾ ਨੱਕ ਕੱਟਿਆ ਜਾਂਦਾ ਔਰ ਉਸ ਦਾ ਬਦਲਾ ਲੈਣ ਵਾਸਤੇ ਸੀਤਾ ਹਰਨ ਸੀਤਾ ਹਰਨ ਕਰਨਾ ਪਿਆ।
ਹਾਂਜੀ, ਬਿਲਕੁਲ, ਹਾਂਜੀ।
ਇਹ ਹੈ ਤਾਂ ਪਾਪ ਹੈ, ਮਗਰ ਕਰਨਾ ਪੈਂਦਾ ਜੀ, ਦਿਖਾਣਾ ਪੈਂਦਾ।
ਦੇਖੋ ਜੀ, ਇਹ ਵੀ ਦਿਖਾਉਣਾ ਪੈਂਦਾ ਵਾ ਵੀ ਪਾਪੀਆਂ ਨੂੰ ਵੀ ਪਾਪ ਕਰੋਗੇ ਤਾਂ ਕੀ ਹੋਊਗਾ,
ਹਾਂ ਹਾਂਜੀ, ਇਹ ਲੋਕਾਂ ਤੱਕ ਮੈਸੇਜ ਹੈ, ਅਗਰ ਤੁਸੀਂ ਇਹ ਕਰੋਗੇ ਤੇ ਕੀ ਉਹਦਾ ਇਲਜ਼ਾਮ ਹੋਏਗਾ, ਰਾਈਟ?
ਅੰਜਾਮ ਹੋਏਗਾ। ਤੇ ਕੋਈ ਡਾਇਲੋਗ ਉਸ ਜਿਹੜਾ ਤੁਹਾਡੇ ਬਿਲਕੁਲ, ਕਿਉਂਕਿ ਹੁਣ ਤਾਂ ਤੁਸੀਂ ਜਿੱਦਾਂ ਉੱਨੀ ਸਾਲ ਵੀਹ ਸਾਲ ਕਰਦੇ ਨੂੰ ਹੋ ਗਏ, ਤੇ ਕੋਈ ਡਾਇਲੋਗ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੋ?
ਹਾਂਜੀ। ਹੂੰ ਹੂੰ ਹਾਂਜੀ, ਸੀਤਾ ਹਰਨ ਦੇ ਸੀਨ ਦੇ ਵਿੱਚ ਜਦੋਂ ਲਕਸ਼ਮਣ ਜੀ ਲਕਸ਼ਮਣ ਰੇਖਾ ਲਗਾ ਕੇ ਚਲੇ ਜਾਂਦੇ ਨੇ ਔਰ ਉੱਥੇ ਸੀਤਾ ਹੀ ਹੁੰਦੀ ਇਕੱਲੀ, ਤੇ ਮੇਰੇ ਕੋਲ ਬੜਾ ਅੱਛਾ ਮੌਕਾ ਹੁੰਦਾ ਉਸ ਨੂੰ ਹਰਨ ਕਰਨ ਦਾ।
ਹੂੰ ਹੂੰ
ਉੱਥੇ ਇੱਕ ਡਾਇਲਾਗ ਹੈਗਾ ਜੀ, ਉਹ ਮੈਂ ਰੇਖਾ ਕ੍ਰਾਸ ਕਰਨ ਲੱਗਦਾ ਜਦੋਂ, ये रेखा रंग बदलती है, यह है कोई माया या तेज है किसी योगी का, अगर रेख उल्लंघन करता है तो होगा भी मरण मेरा, सीता का हरण नहीं होगा, होगा तो होगा प्रण हरण तेरा।
ਹੂੰ
<laughs>
ਬਿਲਕੁਲ ਜੀ ਬਿਲਕੁਲ, ਮੈਂ ਤਾਂ ਇੱਕ ਵਾਰ ਘਬਰਾ ਗਿਆ ਵੀ ਰਾਵਣ ਸਾਹਿਬ ਸੱਚੀ ਆ ਗਏ ਨੇ। ਤੇ ਇੱਕ ਇੱਕ ਡਾਇਲੋਗ ਹੋਰ ਹੋਵੇ, ਜਿਹੜੇ ਜਿਹੜੇ ਸੰਵਾਦ ਹੁੰਦਾ ਨਾ, ਰਾਮ ਜੀ ਸਾਹਮਣੇ ਆਉਂਦੇ ਨੇ ਦੂਏ ਦੇ ਵਿੱਚ, ਜਿਹੜੇ ਜਿਹੜਾ ਯੁੱਧ ਹੁੰਦਾ ਹੈ ਉਹਦੇ ਵਿੱਚ ਵੀ ਬਿਲਕੁਲ ਜਿਹੜੇ ਲਲਕਾਰਿਆ ਸੀਗਾ, ਉਹਦਾ ਵੀ ਇੱਕ ਡਾਇਲੋਗ ਹੋ ਜਾਏ।
ਹਾਂਜੀ ਹਾਂਜੀ हम्म हम्म। आओ राम आओ, आओ हमारी शरण में आ जाओ, हम तुम्हारी सभी भूलें माफ कर देंगे। <laughs> चलता हूं जिस जमीन पर वहां भूचाल आता है, अरे ये जमीन तो क्या आसमान भी कांप जाता है। सूर्य देव मेरे इशारे से पूरब से पश्चिम की तरफ जाता है, पवन देव मेरे कहने पर ठंडलाता है, गरमाता है। अरे मुझसा योद्धा, मुझसा ज्ञानी त्रिभुवन में ना कोई दूजा है। शीशों को अपने काट काट कर शंकर को मैंने पूजा है। जय शंकर। <laughs>
ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ। ਉਧਰ ਮੈਂ ਤਾਂ ਹੋਰ ਐਕਸਾਈਟਡ ਹੋ ਗਿਆ, ਬਿਲਕੁਲ ਸਾਡੇ ਦਰਸ਼ਕ ਵੀ ਐਕਸਾਈਟਡ ਹੋਣਗੇ ਵੀ ਜਦੋਂ ਕਾਸਟਿਊਮ ਦੇ ਵਿੱਚ ਇਹ ਆਪਾਂ ਡਾਇਲੋਗ ਦੇਖਾਂਗੇ। ਤੇ ਬਿਲਕੁਲ ਜੀ, ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਇਹ ਸਾਨੂੰ ਬਿਲਕੁਲ ਮੈਨੂੰ ਮੇਰੇ 'ਚ ਐਕਸਾਈਟਮੈਂਟ ਬਹੁਤ ਵੱਧ ਗਈ ਹੈ ਜੀ। ਮੈਨੂੰ ਹੁਣ ਮੈਨੂੰ ਲੱਗਦਾ ਛੇਤੀ ਛੇਤੀ ਜਾ ਕੇ ਸੀਟ ਪਹਿਲਾਂ ਮੂਹਰੇ ਮੱਲਣੀ ਪੈਣੀ ਹੈ।
ਸਾਰੇ ਸੁਣਨ ਵਾਲੇ ਨੂੰ ਤੇ ਤੁਹਾਡੀ ਟੀਮ ਜਿਹੜੀ ਵੀ ਟੀ ਵੀ ਦਾ ਬਹੁਤ ਹੀ thank you ਕਰਦੇ ਹਾਂ ਜੀ ਅਸੀਂ, ਔਰ ਸਾਰਿਆਂ ਨੂੰ ਰਿਕੁਐਸਟ ਹੈ ਕਿ ਰਾਮਲੀਲਾ ਤੇ ਜ਼ਰੂਰ ਪਹੁੰਚੋ ਆਪਣੀ ਫੈਮਿਲੀ ਫਰੈਂਡਸ ਨੂੰ ਲੈ ਕੇ। ਇਹ ਇੱਕ ਬਹੁਤ ਅੱਛਾ ਬੱਚਿਆਂ ਲਈ ਵੀ ਹੈ, ਆਉਣ ਵਾਲੇ ਫਿਊਚਰ ਦੇ ਵਿੱਚ ਪਤਾ ਚੱਲੇਗਾ ਕਿ ਆਪਣਾ ਕਲਚਰ ਕੀ ਹੈ।
ਬਿਲਕੁਲ ਜੀ,
ਰਾਈਟ ਜੀ, thank you so much.
ਧੰਨਵਾਦ ਜੀ, ਧੰਨਵਾਦ ਜੀ, ਬਿਲਕੁਲ ਜੀ, thank you ਜੀ, thank you ਜੀ।
Okay ਜੀ, okay, thank you, thank you.
ਤੇ ਹੁਣ ਅਸੀਂ ਗੱਲ ਕਰਦੇ ਹਾਂ ਧਰਮਿੰਦਰ ਜੀ ਨਾਲ। ਧਰਮਿੰਦਰ ਜੀ, ਤੇ ਜਿੱਦਾਂ ਅਰਵਿੰਦ ਜੀ ਨੇ ਦੱਸ ਦਿੱਤਾ ਵੀ ਰਾਮਲੀਲਾ ਸਟਾਰਟ ਕਿਸ ਟਾਈਮ ਹੋਣੀ ਆ ਜਾਂ ਆਪਣੇ ਦੁਸਹਿਰੇ ਦਾ ਟਾਈਮ ਵੀ ਦੱਸਤਾ, ਬਾਕੀ ਕੁਝ ਹੋਰ ਇੰਸਟਰਕਸ਼ਨ ਆ ਜਿੱਦਾਂ ਪਾਰਕਿੰਗ, ਕਿਉਂਕਿ ਜੇ ਪਾਰਕਿੰਗ ਲੋਟ ਵਿੱਚ ਦੁਸਹਿਰਾ ਮਨਾਇਆ ਜਾਣਾ ਤਾਂ ਪਾਰਕਿੰਗ ਲਈ ਸਾਨੂੰ ਖਿਆਲ ਰੱਖਣਾ ਪੈਣਾ, ਤੇ ਕਿਉਂਕਿ ਹੁਣ ਜਿਸ ਹਿਸਾਬ ਨਾਲ ਸਾਡੀ ਪੋਪੂਲੇਸ਼ਨ ਵੱਧ ਗਈ ਆ ਤੇ ਬਹੁਤ ਜ਼ਿਆਦਾ, ਤੇ ਕਿਹੜੀਆਂ ਚੀਜ਼ਾਂ ਦਾ ਕੋਈ ਧਿਆਨ ਤੁਸੀਂ ਐਡੀਸ਼ਨ ਕਰਨਾ ਚਾਹੁੰਦੇ ਆ ਜੀ?
ਹਾਂਜੀ, ਸੋ ਸਭ ਤੋਂ ਪਹਿਲਾਂ ਤਾਂ ਵੀ ਟੀ ਵੀ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਐਂਡ ਤੁਹਾਡਾ ਧੰਨਵਾਦ, ਦਿਵਗਨ ਜੀ ਦਾ ਧੰਨਵਾਦ, ਜਿਨ੍ਹਾਂ ਨੇ ਟਾਈਮ ਕੱਢਿਆ ਅਤੇ ਆਪਾਂ ਰੂਬਰੂ ਹੋਏ ਹਾਂ ਤੁਹਾਡੇ ਇੱਥੇ। ਜਿਹੜਾ ਰਾਮਲੀਲਾ ਪ੍ਰੋਗਰਾਮ ਹੈਗਾ, ਇਹ ਮੰਦਿਰ ਦੇ ਅੰਦਰ ਹੀ ਹੋਣਾ ਹੈਗਾ, ਉਸ ਦੇ ਪਾਰਕਿੰਗ ਲੋਟ ਖੁੱਲ੍ਹਾ ਹੈਗਾ ਸਾਰਾ
ਅੱਛਾ, ਰਾਮਲੀਲਾ ਦਾ ਪ੍ਰੋਗਰਾਮ ਮੰਦਿਰ ਦੇ ਅੰਦਰ ਹੋਣਾ, ਠੀਕ ਹੈ ਜੀ।
ਇਨਸਾਈਡ ਹੈਗਾ। ਇਹਦਾ ਦੁਸਹਿਰੇ ਦਾ ਨੈਕਸਟ ਡੇ ਪ੍ਰੋਗਰਾਮ ਹੈਗਾ, ਉਹ ਬਾਹਰ ਹੋਣਾ ਜਾ ਕੇ ਦੁਪਹਿਰ ਨੂੰ ਗਿਆਰਾਂ ਵਜੇ।
ਹੂੰ ਹੂੰ
ਉਹਦੇ ਵਾਸਤੇ ਸਾਨੂੰ ਪਾਰਕਿੰਗ ਲੋਟ ਜਿਹੜਾ ਹੈਗਾ ਬੰਦ ਕਰਨਾ ਪੈਣਾ। ਅਤੇ ਅੱਜ ਕੱਲ੍ਹ ਕੀ ਹੈਗਾ ਵੀ ਲੋਕੀ ਥੋੜ੍ਹੇ ਕਾਰ ਪੂਲਿੰਗ, ਉਹਨਾਂ ਨੂੰ ਪਤਾ ਵੀ ਇੱਥੇ ਪਾਰਕਿੰਗ ਥੋੜ੍ਹੀ ਪ੍ਰੋਬਲਮ ਹੈਗੀ ਹੈ, ਅਤੇ ਇੱਕ ਫੈਮਿਲੀ ਜਾਂ ਦੋ ਫੈਮਿਲੀ ਇਕੱਠੀਆਂ ਹੋ ਕੇ ਇੱਕ ਵੱਡੀ ਵੈਨ 'ਚ ਵੀ ਆ ਜਾਂਦੇ ਹੈਗੇ ਆ, ਰਾਈਟ, ਸ਼ੇਅਰ ਕਰ ਲੈਂਦੇ ਹੈਗੇ ਆ। ਅਤੇ ਨਾਲ ਸਾਡੇ ਪਿੱਛੇ ਕਾਉਂਸਲ ਆਫ ਇੰਡੀਆ the building ਹੈਗੀ ਹੈ, ਉੱਥੇ ਤਕਰੀਬਨ ਏਟੀ ਦੇ ਆਸ-ਪਾਸ, ਏਟੀ ਏਟੀ ਫਾਈਵ ਦੇ ਆਸ-ਪਾਸ ਜਿਹੜੇ ਪਾਰਕਿੰਗ ਸਪੋਟ ਅਵੇਲੇਬਲ ਹੈਗੇ ਆ। ਸਾਡੀ ਉਹਨਾਂ ਨਾਲ ਕੋਲੈਬੋਰੇਸ਼ਨ ਹੈਗੀ ਹੈ ਨੈਕਸਟ ਹੰਡਰਡ ਈਅਰ ਵਾਸਤੇ, ਅਤੇ ਅਸੀਂ ਉਹਨਾਂ ਉੱਥੇ ਪਾਰਕ ਕਰ ਸਕਦੇ ਹਾਂ, ਉਹ ਮੰਦਰ ਦੇ ਵਿੱਚ ਆ ਕੇ ਪਾਰਕ ਕਰ ਸਕਦੇ ਜੇ ਉਹਨਾਂ ਦਾ ਕੋਈ ਵੱਡਾ ਪ੍ਰੋਗਰਾਮ ਹੋਵੇ।
ਨੈਕਸਟ ਹੰਡਰਡ ਈਅਰ ਲਈ, ਅੱਛਾ ਜੀ, ਓਕੇ ਓਕੇ
ਨੈਕਸਟ ਹੰਡਰਡ ਈਅਰ ਦੀ ਆਪਾਂ ਲੀਜ਼ ਸਾਈਨ ਕੀਤੀ ਹੋਈ ਹੈ ਉਹਨਾਂ ਨਾਲ। ਹਾਂਜੀ, ਸੋ ਪਾਰਕਿੰਗ ਦੀ ਕੋਈ ਸਮੱਸਿਆ ਨਹੀਂ ਹੈਗੀ। ਉਹਨਾਂ ਦੇ ਬਾਹਰ ਜਿਹੜੀ ਮੇਨ ਰੋਡ ਹੈਗੀ ਆ, ਅਸੀਂ ਉੱਥੇ ਹੀ ਪਾਰਕ ਕਰ ਸਕਦੇ ਹਾਂ, ਔਰ ਮੰਦਰ ਦੇ ਬਾਹਰ ਜਿਹੜਾ ਮੇਨ ਰੋਡ ਹੈਗਾ, ਉੱਥੇ ਵੀ ਪਾਰਕ ਕਰ ਸਕਦੇ ਹਾਂ। ਅਤੇ ਜਿਹੜੇ ਮੰਦਰ ਲਾਗੇ ਬਿਜ਼ਨਸਿਸ ਹੈਗੇ, ਆਪਾਂ ਦਾ ਸ਼ਰਧਾਲੂ ਨੂੰ ਇਹ ਕਹੀਦਾ ਹੈਗਾ ਵੀ ਉੱਥੇ ਅਵੋਇਡ ਕਰੋ, ਕਿਉਂਕਿ ਕਈ ਵਾਰ ਉਹਨਾਂ ਦੇ ਆਪਣੀ ਅਪੋਇੰਟਮੈਂਟਸ ਹੁੰਦੀਆਂ ਹੈਗੀਆਂ, ਉਹਨਾਂ ਦੇ ਕਲਾਇੰਟਸ ਨੂੰ ਥੋੜ੍ਹੀ ਡਿਫੀਕਲਟੀ ਆਉਂਦੀ ਹੈਗੀ ਹੈ। ਪਰ ਜੇ ਤੁਸੀਂ ਰੋਡ 'ਤੇ ਲਗਾਓਗੇ, ਪਿੱਛੇ ਲਗਾਓਗੇ ਜਾਂ council of India the building ਦੇ ਵਿੱਚ ਲਗਾਓਗੇ, then it's totally fine.
ਬਿਲਕੁਲ ਜੀ, ਬਿਲਕੁਲ। ਤੇ ਬਾਕੀ ਉਸ ਦਿਨ ਮੇਰੇ ਆਪਾਂ ਇਸ ਵਾਰ ਮੈਂ ਦੇਖਿਆ ਵਾ ਰਾਵਣ ਦੇ ਪੁ- ਪੁਤਲੇ ਦੇ ਨਾਲ ਨਾਲ ਇਹ ਕੁੰਭਕਰਨ ਤੇ ਮੇਘਨਾਥ ਦਾ ਵੀ ਪੁਤਲਾ ਐਤਕੀ ਬਣਾਇਆ ਜਾ ਰਿਹਾ ਮੇਰੇ ਖਿਆਲ ਨਾਲ।
ਹਾਂਜੀ ਹਾਂਜੀ ਥੋੜ੍ਹਾ ਜਿਹਾ ਉਹੀ ਦਰਸ਼ਕਾਂ ਨੂੰ ਇੰਟਰੋਡਿਊਸ ਕਰਨ ਲਈ ਕਿ ਪਹਿਲੀ ਵਾਰ ਜਦ ਵੀਹ ਸਾਲ ਪਹਿਲਾਂ ਇਹ ਸ਼ੁਰੂ ਹੋਇਆ ਤਾਂ ਬੜਾ ਇੱਕ ਨਵੀਂ ਚੀਜ਼ ਸੀਗੀ। ਫਿਰ ਹੌਲੀ ਹੌਲੀ ਆਪਣੇ ਪ੍ਰਫੁੱਲ ਭਾਈ ਮਿਲੇ ਸਾਨੂੰ, ਉਹਨਾਂ ਨੇ ਹੈਗੇ ਗੁਜਰਾਤ ਦੇ ਆ, ਪਰ ਉਹਨਾਂ ਨੇ ਬਣਾਇਆ ਪਹਿਲੀ ਵਾਰ, ਉਹ ਵੀ ਬੜਾ ਅੱਛਾ ਲੱਗਾ।
ਹਾਂਜੀ।
ਤਾਂ ਹੁਣ ਜਿਹੜਾ ਇੰਟਰੋਡਿਊਸ ਉਹਨੂੰ ਕੀਤਾ ਜਾ ਰਿਹਾ ਕਿ ਹਾਈਟ ਤਾਂ ਆਪਾਂ ਨਹੀਂ ਜ਼ਿਆਦਾ ਰੱਖ ਸਕਦੇ, ਕਿਉਂਕਿ ਉਹਦੀ ਰੇਡੀਅਸ ਜਿੰਨੀ ਆ ਪਾਰਕਿੰਗ ਲੋਟ ਦੀ, ਉਹਦੇ ਹਿਸਾਬ ਨਾਲ ਹੀ ਤੁਸੀਂ ਹਾਈਟ 'ਤੇ ਜਾ ਸਕਦੇ ਆ।
ਬਿਲਕੁਲ ਜੀ। ਹੂੰ
ਅਤੇ ਉਹਦੇ ਬਾਅਦ ਹਲੇ ਵੀ ਡਰਾਈ ਕੰਡੀਸ਼ਨ ਚੱਲ ਰਹੀਆਂ ਆ, ਹਲੇ ਵੀ ਸਿਟੀ ਥੋੜ੍ਹਾ ਜਿਹਾ ਸੋਚ ਰਹੀ ਹੈ ਕਿ ਕਿੱਦਾਂ ਫਾਇਰ ਵਰਕਸ ਅਲਾਊਡ ਹੁੰਦੇ ਜਾਂ ਨਹੀਂ ਹੁੰਦੇ, ਪਰ ਫਿਰ ਵੀ ਅਸੀਂ ਇੱਕ ਛੋਟੇ ਛੋਟੇ ਪੁਤਲੇ ਦਸ ਦਸ ਫੁੱਟ ਦੇ ਇਹ ਮੇਘਨਾਥ ਅਤੇ ਕੁੰਭਕਰਨ ਦੇ ਵੀ ਲੋਕਾਂ ਨੂੰ ਦੱਸਣ ਲਈ ਕਿ ਇੰਡੀਆ 'ਚ ਕਿਆ ਟ੍ਰੈਡੀਸ਼ਨ ਆ, ਕਿ ਬੜਾ ਪੁਤਲਾ ਤਾਂ ਹੋਊਗਾ ਹੀ ਤੀਹ ਫੁੱਟ ਦਾ ਰਾਵਣ ਦਾ, ਕੁੰਭਕਰਨ ਅਤੇ ਮੇਘਨਾਥ ਦੇ ਛੋਟੇ ਛੋਟੇ ਸਿੰਬੋਲਿਕ ਪੁਤਲੇ ਬਣਾ ਕੇ ਲੋਕਾਂ ਨੂੰ ਮੈਸੇਜ ਦੱਸਿਆ ਜਾ ਰਿਹਾ। ਅਤੇ ਜੇ ਪਰਮਿਸ਼ਨ ਸਾਨੂੰ ਮਿਲਦੀ ਆ ਅਗਲੀ ਵਾਰ ਤਾਂ ਆਪਾਂ ਪ੍ਰੋਪਰਲੀ ਜਿੰਨਾ ਕੁ ਬੜਾ ਇਹਨੂੰ ਕਰ ਸਕਦੇ ਉਨਾ ਕਰਾਂਗੇ।
ਹੂੰ ਬਿਲਕੁਲ ਜੀ। ਇੱਕ ਮੈਂ ਦੇਖਿਆ ਦੁਸਹਿਰਾ ਜਿਹੜੇ ਮੈਂ ਕਈ ਵਾਰ ਦੇਖਿਆ, ਇੱਥੇ ਵੀ ਦੇਖਿਆ, ਇੰਡੀਆ ਵੀ ਦੇਖਿਆ, ਜਦੋਂ ਅ, ਰਾਵਣ ਦੇ ਪੁਤਲੇ ਨੂੰ ਜਾਂ ਨਾਲ ਦੇ ਪੁਤਲੇ ਨੂੰ ਅੱਗ ਲੱਗਦੀ ਨਾ, ਤਾਂ ਪਬਲਿਕ ਜਿਹੜੀ ਆ ਉਧਰ ਨੂੰ ਬੜੀ ਭੱਜਦੀ ਆ, ਕਿਉਂਕਿ ਇੱਕ ਮਿੱਥ ਬਣਿਆ ਵੀ ਉਹਦਾ ਘਰ ਨੂੰ ਲੈ ਜਾਈਏ ਉਹਦੀ ਹੱ- ਉਹ ਜਿਹੜੀਆਂ ਅਸਥੀਆਂ ਟਾਈਪ।
ਹਾਂ, ਯਾ ਯਾ
ਜੀ ਜੀ।
ਤੇ ਇਹਦੇ ਬਾਰੇ ਤੁਸੀਂ ਦਰਸ਼ਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਕਿ ਆਪਣੀ ਸੇਫਟੀ ਰੱਖਣੀ ਚਾਹੀਦੀ, ਕਿਉਂਕਿ ਸਿਟੀ ਮੇ ਨਹੀਂ ਤਾਂ ਮੁੜ ਕੇ ਪਰਮਿਸ਼ਨ ਨਹੀਂ ਦੇਊਗੀ?
ਬਿਲਕੁਲ ਨਹੀਂ, ਬਹੁਤ ਅੱਛਾ ਤੁਸੀਂ ਕੁਐਸਚਨ ਪੁੱਛਿਆ। ਆਮ ਗਲੈਡ ਕਿ ਅਸੀਂ ਇਸ ਕੁਐਸਚਨ ਨਾਲ ਆਪਣੇ ਦਰਸ਼ਕਾਂ ਨੂੰ ਪਹਿਲਾਂ ਹੀ ਦੱਸ ਸਕੀਏ ਕਿ ਅਸੀਂ ਚਾਹੁੰਦੇ ਹਾਂ ਦਰਸ਼ਕ ਐਕਸਾਈਟਿਡ ਹੋਣ, ਦਾ ਇਹੀ ਤਦ ਇਹੀ ਸਾਡਾ ਉਤਸਵ ਮਤਲਬ ਮਕਸਦ ਹੈਗਾ ਆ ਐਕਸਾਈਟਮੈਂਟ ਕ੍ਰੀਏਟ ਕਰਨ ਦਾ, ਪਰ ਥੋੜ੍ਹਾ ਕੰਟਰੋਲ 'ਚ ਰਹਿਣ।
ਹੂੰ
ਜੇ ਤੁਸੀਂ ਉਹ ਯੈਲੋ ਲਾਈਨ ਕ੍ਰਾਸ ਕੀਤੀ ਤਾਂ ਸਾਨੂੰ ਤੁਹਾਨੂੰ ਰੋਕਣਾ ਪੈਣਾ ਹੈ।
ਹੂੰ
ਉੱਥੇ ਫਾਇਰ ਮਾਰਸ਼ਲ ਵੀ ਹੁੰਦੇ ਆ। ਪਿਛਲੇ ਤਿੰਨ ਸਾਲਾਂ ਤੋਂ ਤਕਰੀਬਨ ਸਿਟੀ ਨੇ ਫਾਇਰ ਵਰਕਸ ਦੀ ਪਰਮਿਸ਼ਨ ਦੇਣਾ ਬੰਦ ਹੀ ਕਰਤਾ ਹੈ, ਪਰ ਸਾਡੀ ਕੰਸਿਸਟੈਂਟ ਪ੍ਰਯਾਸ ਨਾਲ ਇੱਕ ਤਾਂ ਅਸੀਂ ਪ੍ਰੋਫੈਸ਼ਨਲ ਨੂੰ ਬੁਲਾਉਂਦੇ ਹਾਂ, ਕੋਈ ਜੇ ਸਾਰੇ ਫਾਇਰ ਵਰਕਸ ਕਰਨ ਲਈ ਉਹ ਆਉਂਦੇ ਆ, ਪਰ ਉਹਦੇ ਬਾਅਦ ਜੇ ਤੁਸੀਂ ਇੰਸਟਰਕਸ਼ਨਸ ਨਹੀਂ ਮੰਨੋਗੇ ਤਾਂ ਬੜੀ ਮੁਸ਼ਕਿਲ ਹੋ ਜਾਂਦੀ ਹੈ, ਕਿਉਂਕਿ ਫਾਇਰ ਵਰਕਸ ਵਾਲੇ ਨੇ ਤਦ ਤੱਕ ਫਾਇਰ ਵਰਕ ਸਟਾਰਟ ਨਹੀਂ ਕਰਨੇ ਜਦ ਤੱਕ ਤੁਸੀਂ ਯੈਲੋ ਲਾਈਨ ਤੋਂ ਪਿੱਛੇ ਨਹੀਂ ਹੋਣਾ।
ਹੂੰ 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 ਯੈਲੋ ਲਾਈਨ ਤੋਂ ਪਿੱਛੇ।
ਅਤੇ ਜੇ ਤੁਸੀਂ ਯੈਲੋ ਲਾਈਨ ਕ੍ਰਾਸ ਕੀਤੀ, ਉਹਨਾਂ ਨੇ ਬੰਦ ਕਰ ਦੇਣਾ ਹੈ, ਫਾਇਰ ਮਾਰਸ਼ਲ ਉੱਥੇ ਹੋਣੇ ਆ। ਅੱਗੇ ਦੀਵਾਲੀ ਦਾ ਪ੍ਰੋਗਰਾਮ ਆ ਰਿਹਾ, ਸਾਨੂੰ ਉਹਦੇ ਪਰਮਿਟ 'ਚ ਵੀ ਬੜੀ ਮੁਸ਼ਕਿਲ ਆ ਜਾਣੀ ਹੈ।
ਹੂੰ
ਅਤੇ ਬਾਕੀ ਜਿੱਦਾਂ ਵੀ ਹੈ ਕਿ ਸਾਰੀਆਂ ਜਿਹੜੀਆਂ ਵੀ ਇੰਸਟਰਕਸ਼ਨਸ ਆ ਉਹਨੂੰ ਜ਼ਰੂਰ ਪਾਲਣ ਕਰਨ, ਤਦੇ ਹੀ ਸਾਰਿਆਂ ਦੇ ਇੰਜੋਇਮੈਂਟ ਲਈ ਇਹ ਤਿਉਹਾਰ ਮਨਾਇਆ ਜਾ ਰਿਹਾ। ਅਤੇ ਜੇ ਤੁਸੀਂ ਸਾਰੇ ਸਾਡੇ ਨਾਲ ਕੋਆਪਰੇਟ ਕਰਾਂਗੇ ਤਾਂ ਜ਼ਿਆਦਾ ਆਪਾਂ ਇੰਜੋਏ ਕਰ ਸਕਾਂਗੇ।
ਹੂੰ
ਅਤੇ ਇੱਕ ਹੋਰ ਮੈਂ ਧੰਨਵਾਦ ਕਰਨਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮਰਾਠੀ ਭਾਸ਼ਿਕ ਮੰਡਲ ਦਾ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਇਸ ਵਾਰ ਜਿਹੜਾ ਉਹਨਾਂ ਦਾ ਬੈਂਡ ਆ ਨਾ, ਉਹ ਆਊਗਾ ਰਾਮ ਜੀ ਦੀ ਜਿਹੜੀ ਸਵਾਰੀ ਆ ਉਹਨੂੰ ਅੱਗੇ ਲੈ ਕੇ ਜਾਣ ਲਈ।
ਹੂੰ ਠੀਕ ਹੈ ਜੀ।
ਅਤੇ ਉਹਨਾਂ ਨੇ ਪਿੱਛੇ ਜਿੱਦਾਂ ਗਣੇਸ਼ ਉਤਸਵ ਬੜੇ ਜੋਸ਼ ਨਾਲ ਮਨਾਇਆ, ਉਸੇ ਤਰ੍ਹਾਂ ਉਹ ਕੱਲ੍ਹ ਵੀ ਆਊਗੇ, ਦੁਸਹਿਰੇ ਵਾਲੇ ਦਿਨ ਵੀ ਇੱਥੇ ਪਹੁੰਚੂਗੇ। ਅਤੇ ਇੱਕ ਸਪੈਸ਼ਲ ਅਟਰੈਕਸ਼ਨ ਹੋਣੀ ਹੈ ਕਿ ਝਾਂਕੀ ਨਿਕਲੂਗੀ ਕਿੱਦਾਂ, ਤਾਂ ਉਹ ਮੈਂ ਚਾਹੁੰਦਾ ਕਿ ਅਸੀਂ ਹਾਲੇ ਸਸਪੈਂਸ ਹੀ ਰੱਖੀਏ ਤੇ ਤੁਸੀਂ ਸਾਰੇ ਉੱਥੇ ਪਹੁੰਚੋ ਤੇ ਦੇਖੋ ਕਿ ਰਾਮ ਜੀ ਦੀ ਝਾਂਕੀ ਇਸ ਵਾਰ ਕਿੱਦਾਂ ਨਿਕਲਦੀ ਹੈ।
ਹੂੰ ਹੂੰ ਬਿਲਕੁਲ ਜੀ, ਬਿਲਕੁਲ, ਸਸਪੈਂਸ ਵੀ ਚਾਹੀਦਾ, ਕਿਉਂਕਿ ਉੱਦਾਂ ਦਾ ਚਲੋ ਆਪਾਂ ਰਾਮਲੀਲਾ ਦੇਖਦੇ ਆਏ ਹਾਂ ਆਪਣੇ ਦੇਸ਼ ਦੇ ਵਿੱਚ, ਪਰ ਇੱਥੇ ਕੁਝ ਵੱਖਰਾ ਵੀ ਦੇਖਣ ਨੂੰ ਮਿਲੂਗਾ ਜੀ।
ਬਿਲਕੁਲ ਬਿਲਕੁਲ
ਬਿਲਕੁਲ, ਕਿਉਂਕਿ ਆਪਾਂ ਤਾਂ ਹੀ ਹਰ ਸਾਲ ਕੁਛ ਨਾ ਕੁਛ ਐਡੀਸ਼ਨ ਕਰਾਂਗੇ, ਤਾਂ ਹੀ ਦਰਸ਼ਕ ਜੁੜਨਗੇ, ਕਿਉਂਕਿ ਇਹ ਦੇਖੋ ਇੱਕ ਇੰਜੋਇਮੈਂਟ ਦੇ ਨਾਲ ਦੇ ਨਾਲ ਆਪਣੇ ਇਤਿਹਾਸ ਦੇ ਨਾਲ ਜੁੜਿਆ ਰਹਿਣਾ ਜ਼ਰੂਰੀ ਹੁੰਦਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ।
ਮੈਂ ਕਹਿੰਦਾ ਹੁਣ ਆਪਣੇ ਕਈ ਵਾਰੀ ਚੈਨਲ ਦੇ ਵਿੱਚ, ਜਦੋਂ ਜਿਹੜੀਆਂ ਕੌਮਾਂ ਜਾਂ ਜਿਹੜੀਆਂ ਜਿਹੜੀਆਂ ਲੋਕ ਨੇ ਆਪਣੀਆਂ ਜੜ੍ਹਾਂ ਛੱਡ ਦਿੰਦੇ ਨੇ, ਜਿੱਦਾਂ ਦਰਖਤ ਜੜ੍ਹਾਂ ਛੱਡ ਕੇ ਡਿੱਗ ਜਾਂਦੇ ਨੇ, ਇਸ ਹਿਸਾਬ ਨਾਲ ਆਪਣੀ ਆਪਣੀ ਸੰਸਕ੍ਰਿਤੀ ਛੱਡ ਦੇਵਾਂਗੇ ਤੇ ਉਹ ਜਿਹੜੀ ਆ ਫਿਰ ਆਪਾਂ ਗਵਾਚ ਜਾਵਾਂਗੇ। ਬਿਲਕੁਲ ਜੀ। ਤੇ ਐਂਡ ਵਿੱਚ ਤਰਵਿੰਦਰ ਜੀ, ਤੁਸੀਂ ਕੁਝ ਹੋਰ ਐਡ ਕਰਨਾ ਚਾਹੁੰਦੇ ਆ?
ਹਾਂ, ਸਾਰਿਆਂ ਨੂੰ ਇਹੀ ਅਪੀਲ ਹੈ ਵੀ ਆਪਣੇ ਫੈਮਿਲੀ ਫਰੈਂਡ ਨਾਲ ਆਓ। ਇਸ ਵਾਰ ਜਿੱਦਾਂ ਅਰਵਿੰਦ ਜੀ ਨੇ ਬਤਾਇਆ, ਇਹ ਡਿਫਰੈਂਟ ਪ੍ਰੋਗਰਾਮ ਹੋਊਗਾ। ਬੜਾ ਹੀ ਉਤਸੁਕ ਜਿਹੜੇ ਹੈਗਾ ਬੰਦੇ ਹੈਗੇ ਪਹਿਲਾਂ ਹੀ, ਲੇਕਿਨ ਆਪਾਂ ਜਦੋਂ ਉਹਨਾਂ ਨੂੰ ਦਿਖਾਵਾਂਗੇ ਰੀਲ ਦੇ ਵਿੱਚ ਝਾਕੀਆਂ, then ਉਹ ਇੰਡੀਆ ਨਾਲ ਕੰਪੇਅਰ ਕਰਨਗੇ ਵੀ ਇੰਡੀਆ 'ਚ ਵੀ ਉਹ ਚੀਜ਼ ਨਹੀਂ ਹੁੰਦੀ ਜੋ ਹੈ ਆਪਾਂ ਇੱਥੇ ਨਾਰਥ ਅਮਰੀਕਾ 'ਚ ਕਰ ਰਹੇ ਹੈਗੇ ਆ। ਇਹਦੇ ਵਾਸਤੇ ਬਹੁਤ ਹੀ ਐਫਰਟਸ, ਬਹੁਤ ਹੀ ਜਿਹੜੀ ਮਿਹਨਤ ਹੈਗੀ ਹੈ ਉਹ ਲੱਗਦੀ ਹੈਗੀ ਹੈ। ਜਿੱਦਾਂ ਇਹਨਾਂ ਦੇ ਸਾਰੇ ਕਲਾਕਾਰ ਹੈ, ਉਹ ਪਿਛਲੇ ਦੋ ਢਾਈ ਮਹੀਨੇ ਤੋਂ ਲੱਗੇ ਹੋਏ ਆ ਪ੍ਰੈਕਟਿਸ ਦੇ ਵਿੱਚ, ਬਿਜ਼ੀ ਹੈਗੇ ਆ। ਤੋ ਇਹ ਹਰ ਸਾਲ ਜਿਹੜਾ ਹੈਗਾ ਨਵੀਂ ਚੀਜ਼ ਪੇਸ਼ ਕਰਦੇ ਆ ਆਪਾਂ, ਤਾਂ ਕਿ ਲੋਕਾਂ ਨੂੰ ਇਹ ਨਾ ਹੋਵੇ ਦੇਖਣ ਵਾਲੇ ਨੂੰ ਵੀ ਜੀ ਉਹ ਸੇਮ ਹੈਗਾ, ਬਾਰ-ਬਾਰ ਰਿਪੀਟ ਕਰੀ ਜਾਂਦੇ ਆ।
ਹੂੰ
ਕੁਛ ਸੀਨ ਨਵੇਂ ਹੁੰਦੇ ਆ, ਕੁਛ ਜਿਹੜੇ ਉਹਦੇ ਅੰਦਰ ਕੋਸਟਿਊਮਸ ਹੈਗੇ ਆ ਉਹ ਨਵੇਂ ਹੁੰਦੇ ਆ, ਕੁਛ ਡਾਇਲੋਗ ਨਵੇਂ ਹੁੰਦੇ ਆ। ਹੁਣ ਤੁਸੀਂ ਦੇਖਿਓ, ਰਾਵਣ ਨੇ ਹਰ ਵਾਰ ਡਿਫਰੈਂਟ ਡਾਇਲੋਗ ਬੋਲਦਾ ਆ ਕੇ, ਉਹ ਉਹਦੇ ਆਪਣੇ ਮਿਹਨਤ ਕੀਤੀ ਹੋਈ ਹੈ ਉਹਨਾਂ ਨੇ ਔਰ ਮੂੰਹ ਜ਼ਬਾਨੀ ਉਹਨੇ ਪ੍ਰੈਕਟਿਸ ਕੀਤੀ ਹੋਈ ਹੈ ਉਹਦੀ।
ਹੂੰ ਹੂੰ
ਸੋ ਜਦੋਂ ਤੁਸੀਂ ਉੱਥੇ ਆਓਗੇ, ਉਹਦਾ ਮ- ਮਜ਼ਾ ਜ਼ਿਆਦਾ ਆਊਗਾ ਸਾਨੂੰ। ਸੋ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਆਪਣੇ ਪਰਿਵਾਰ ਸਮੇਤ ਆਪਣੇ ਫੈਮਿਲੀ ਫਰੈਂਡ ਨੂੰ ਨਾਲ ਲੈ ਕੇ ਆਓ ਅਤੇ ਜਿਹੜਾ ਇਹ ਨਾਰਥ ਅਮਰੀਕਾ 'ਚ ਆਪਾਂ ਰਾਮਲੀਲਾ ਮਨ ਮਨਾ ਰਹੇ ਹਾਂ ਟਵੰਟੀ ਫਸਟ ਇਸ ਈਅਰ, ਸੋ ਉਹਦਾ ਜਿਹੜਾ ਇੰਜੋਏ ਕਰਨਾਗੇ।
ਅ, ਬਿਲਕੁਲ ਜੀ। ਅੰਤ ਵਿੱਚ ਅਰਵਿੰਦ ਜੀ, ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਹੋਰ ਕੀ ਸ਼ੇਅਰ ਕਰਨਾ ਚਾਹੁੰਦੇ? ਅਸੀਂ ਜੀ ਰਾਮ ਜੀ ਦੇ ਡਾਇਲੋਗ ਵੀ ਸੁਣ ਲਏ ਤੇ ਰਾਵਣ ਜੀ ਦੇ ਵੀ, ਮਤਲਬ ਬਿਲਕੁਲ ਰਾਵਣ ਦੇ ਨਾਲ ਮੈਨੂੰ ਜੀ ਲਾਉਣਾ ਪੈ ਰਿਹਾ ਜੀ ਤੇ ਮੈਂ ਖੁਦ ਡਰ ਗਿਆ। ਤੇ ਬਿਲਕੁਲ ਬਹੁਤ ਵਧੀਆ ਜੀ, ਤੁਸੀਂ ਕੀ ਕੀ ਸ਼ੇਅਰ ਕਰਨਾ ਚਾਹੁੰਦੇ?
ਬਸ ਇਹੀ ਸ਼ੇਅਰ ਕਰਨਾ ਚਾਹੂੰਗਾ ਕਿ ਜਿੱਦਾਂ ਕਿ ਥੋੜ੍ਹਾ ਜਿਹਾ ਆਪਣੇ ਨੂੰ ਥੋੜ੍ਹਾ ਜਿਹਾ ਟਾਈਮ ਘੱਟ ਮਿਲਿਆ, ਨਹੀਂ ਤਾਂ ਆਪਣੀ ਸਾਡੀ ਬਹੁਤ ਟੀਮ ਆ, ਇੱਦਾਂ ਦੇ ਬਹੁਤ ਟੈਲੈਂਟ ਆ ਸਾਡੇ ਕੋਲ। ਸਾਰਾ ਟੈਲੈਂਟ ਇੱਧਰ ਦਾ ਹੀ ਆ, ਸਾਰੇ ਲੋਕਲ ਆਰਟਿਸਟ ਆ।
ਹੂੰ ਹੂੰ
ਸਭ ਤੋਂ ਬੜੀ ਗੱਲ ਇਹ ਆ, ਜਿਹੜੇ ਮੰਦਿਰ 'ਚ ਆਉਣ ਵਾਲੇ ਡਿਵੋਟੀਜ਼ ਆ, ਉਹੀ ਡਿਫਰੈਂਟ ਡਿਫਰੈਂਟ ਰੂਪਸ 'ਚ ਆਉਂਦੇ ਆ, ਵਿੱਚੋਂ ਹੀ ਨਿਕਲ ਕੇ ਆਉਂਦੇ ਆ। ਤੇ ਕਈ ਲੋਕ ਜਿਹੜੇ ਇੰਡੀਆ ਤੋਂ ਵੀ ਥੋੜ੍ਹੇ ਜਿਹਾ ਰਾਮਲੀਲਾ ਕਰਦੇ ਆਏ ਆ, ਮੈਂ ਟਰਾਈ ਕਰ ਰਿਹਾ ਸੀ ਉਹ ਵੀ ਇੱਥੇ ਪਹੁੰਚਣ, ਤੇ ਉਹ ਵੀ ਬੜੇ ਐਕਸਾਈਟਿਡ ਸੀ, ਬੜੇ ਖੁਸ਼ ਹੋਏ ਕਿ ਇੱਥੇ ਰਾਮਲੀਲਾ ਹੁੰਦੀ ਆ। ਇੱਕ ਛੋਟਾ ਬੱਚਾ ਇਸ ਵਾਰ ਨਵਾਂ ਜੁੜਿਆ, ਉਹ ਗੁਜਰਾਤ 'ਚ ਉਹਨਾਂ ਦੇ ਤਿੰਨ ਪੁਸ਼ਤਾਂ ਤੋਂ ਉਹ ਰਾਮਲੀਲਾ ਕਰ ਰਹੇ ਆ, ਤੇ ਇਸ ਵਾਰ ਉਹ ਤਾਂ ਬਹੁਤ ਐਕਸਾਈਟਿਡ ਆ ਕਿ ਉਹ ਛੋਟਾ ਰਾਮ ਜਿਹੜਾ ਆਊਗਾ, ਉਹ ਕੀ ਕਹਿੰਦੇ ਅਸੀਂ ਕਦੀ ਸੋਚਿਆ ਵੀ ਨਹੀਂ ਸੀ ਕਿ ਕੈਨੇਡਾ ਜਾ ਕੇ ਸਾਨੂੰ ਆਪਣਾ ਇਹ ਟ੍ਰੈਡੀਸ਼ਨ ਦੁਬਾਰਾ ਕਰਨ ਦਾ ਮੌਕਾ ਮਿਲੂਗਾ।
ਹੂੰ ਹੂੰ
ਤਾਂ ਆਖਰੀ 'ਚ ਤਾਂ ਮੈਂ ਤੁਹਾਡਾ, ਅਸ਼ੋਕ ਜੀ ਤੇ ਦੇਵਗਨ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ ਕਿ ਤੁਸੀਂ ਦੇਖੋ ਜਦ ਤੋਂ ਤੁਸੀਂ ਜਾਗਰਣ ਤੋਂ ਸਾਡੇ ਨਾਲ ਜੁੜੇ ਆ ਤੇ ਹਰ ਇਵੈਂਟ ਉਹਦੇ ਬਾਅਦ ਤੁਸੀਂ ਸਾਡਾ ਆ ਕੇ ਕੈਪਚਰ ਕੀਤਾ। ਬਹੁਤ ਮੋਟੀਵੇਸ਼ਨ ਮਿਲਦੀ ਹੈ ਪਾਰਟੀਸਪੈਂਟਸ ਨੂੰ, ਵੋਲੰਟੀਅਰਸ ਨੂੰ, ਜਦੋਂ ਆਪਣੇ ਨੂੰ ਆਪ ਸਕਰੀਨ 'ਤੇ ਦੇਖਦੇ ਆ, ਉਹਨਾਂ ਦੇ ਫਰੈਂਡਸ ਉਹਨਾਂ ਨੂੰ ਟੀ ਵੀ ਸਕਰੀਨ 'ਤੇ ਦੇਖਦੇ ਆ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਇੱਦਾਂ ਹੀ ਆਪਣਾ ਸਪੋਰਟ ਸਾਡੇ ਨਾਲ ਰੱਖੋ, ਆਪਣਾ ਦੇਈ ਰੱਖੋ। ਤੇ ਤੁਹਾਨੂੰ ਤੇ ਸਾਡੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਪੁਨਹ ਨਿਮੰਤਰਣ ਕਿ ਆਉਣੇ ਵਾਲੇ ਸੈਟਰਡੇ ਨੂੰ, ਅਕਤੂਬਰ ਫੋਰਥ ਨੂੰ ਸ਼ਾਮ ਪੰਜ ਵਜੇ ਤੁਸੀਂ ਮੰਦਿਰ ਪਹੁੰਚੋ। ਪਹਿਲਾਂ ਆਪਣਾ ਪ੍ਰਸ਼ਾਦ ਲਓ ਔਰ ਦਸ ਮਿੰਟ ਪਹਿਲਾਂ ਆ ਕੇ ਹੀ ਆਪਣੀ ਜਗ੍ਹਾ ਲੈ ਲਓ, ਪਾਰਕਿੰਗ ਸੇਫਲੀ ਲਗਾਓ ਜਿੱਦਾਂ ਧਰਮਿੰਦਰ ਜੀ ਨੇ ਦੱਸਿਆ, ਤੇ ਆ ਕੇ ਫਿਰ ਪ੍ਰੋਗਰਾਮ ਸ਼ਾਂਤਮਈ ਨਾਲ ਦੇਖੋ, ਜੈਕਾਰੇ ਲਗਾਓ ਪ੍ਰਭੂ ਸ਼੍ਰੀ ਰਾਮ ਦੇ, ਤਾਲੀਆਂ ਵਜਾਓ, ਇਹਨਾਂ ਵੋਲੰਟੀਅਰਸ ਦਾ ਉਤਸ਼ਾਹ ਵਰਧਨ ਕਰੋ ਤੇ ਆ ਕੇ ਆਪਾਂ ਮਿਲ ਕਰ ਬੈਠ ਕੇ ਪ੍ਰਭੂ ਰਾਮ ਦੀ ਮਾਇਆ ਇਹ ਜਿਹੜੀ ਜਿਹੜੀ ਲੀਲਾ ਹੈ ਉਹ ਦੇਖੀਏ ਤੇ ਦੇਖੀਏ ਕਿੱਦਾਂ ਅੰਤ 'ਚ ਹਮੇਸ਼ਾ ਹਰ ਧਰਮ, ਹਰ ਮਜ਼ਹਬ ਦੀ ਇੱਕੋ ਹੀ ਸਿੱਖਿਆ ਆ ਕਿ ਅੰਤ 'ਚ ਜਿਹੜੀ ਜਿੱਤ ਆ ਉਹ ਸੱਚ ਦੀ ਹੋਣੀ ਆ, ਧਰਮ ਦੀ ਹੋਣੀ ਆ।
ਬਿਲਕੁਲ ਜੀ ਬਿਲਕੁਲ, ਆਪਾਂ ਵੀ V T V Punjabi ਦੀ ਪੂਰੀ ਟੀਮ ਵੱਲੋਂ ਤੁਹਾਨੂੰ ਵੀ ਨਿਮੰਤਰਣ ਕਰਦੇ ਹਾਂ, ਬਿਲਕੁਲ ਉਸੇ ਪਹੁੰਚੋ ਜਿੱਦਾਂ ਕਰਵ ਜੀ ਨੇ ਦੱਸਿਆ। ਤੇ ਜਿਵੇਂ ਇਹਨਾਂ ਨੇ ਕਿਹਾ ਵੀ ਸੱਚਾਈ ਦੀ ਜਿੱਤ ਆਉਂਦੀ ਹੈ, ਸਾਡੇ ਚੈਨਲ ਦਾ ਵੀ ਸਲੋਗਨ ਇਹੀ ਆ, V T V Punjabi victory of truth. ਬਿਲਕੁਲ ਜੀ, ਤੁਸੀਂ ਚਾਰ ਅਕਤੂਬਰ ਤੇ ਪੰਜ ਅਕਤੂਬਰ ਬਿਲਕੁਲ ਆਪਣੇ ਕੈਲੰਡਰ ਤੇ ਮਾਰਕ ਕਰ ਲਓ। ਬਿਲਕੁਲ ਸਾਨੂੰ ਵੀ ਉੱਥੇ ਮਿਲੋ, ਅਸੀਂ ਵੀ ਉੱਥੇ ਹੋਵਾਂਗੇ ਤੇ ਸਾਨੂੰ ਸਾਡੇ ਕਿੱਦਾਂ ਦੇ ਪ੍ਰੋਗਰਾਮ ਲੱਗਦੇ ਨੇ ਉਹਦੇ ਨਾਲ ਸਾਡੇ ਨਾਲ ਉਹ ਵੀ ਸ਼ੇਅਰ ਕਰਿਓ ਤੇ ਇਦਾਂ ਦੇ ਹੀ ਹੋਰ ਪ੍ਰੋਗਰਾਮ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ, ਦੇਖਦੇ ਰਹੋ V T V Punjabi victory of truth. ਜਦ ਤੱਕ ਸਾਰਿਆਂ ਨੂੰ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।